ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਕੁਝ ਖਾਸ ਦੱਸਣ ਵਾਲੀ ਹਾਂ। ਕਈ ਵਾਰੀ ਕੀ ਹੁੰਦਾ ਹੈ ਕਿ ਸਾਡੇ ਘਰ ਵਿੱਚ ਬਰਕਤ ਨਾ ਆਣਾ, ਪੈਸੇ ਨਾ ਆਣਾ, ਘਰ ਵਿੱਚ ਲਕਸ਼ਮੀ ਦਾ ਰੁੱਸ ਜਾਣਾ, ਲਕਸ਼ਮੀ ਦੇ ਘਰ ਦਾ ਸਾਡੇ ਘਰ ਵਿੱਚੋਂ ਚਲੇ ਜਾਣਾ, ਪਰੇਸ਼ਾਨੀਆਂ ਦਾ ਆਣਾ, ਉਹਦਾ ਸਭ ਦਾ ਕਾਰਨ ਅਸੀਂ ਖੁਦ ਹੀ ਹੁੰਦੇ ਹਾਂ, ਜਿਸ ਦੇ ਬਾਰੇ ਵਿੱਚ ਸਾਨੂੰ ਜਾਣਕਾਰੀ ਨਹੀਂ ਹੁੰਦੀ ਹੈ। ਅੱਜ ਦੀ ਵੀਡੀਓ ਵਿੱਚ ਮੈਂ ਗੱਲ ਕਰ ਰਹੀ ਹਾਂ ਉਹਨਾਂ ਲੇਡੀਜ਼ ਦੀ ਜੋ ਕਿ ਘਰ ਦੀ ਕਿਚਨ ਨੂੰ ਸੰਭਾਲਦੀਆਂ ਹਨ, ਘਰ ਦੀ ਰਸੋਈ ਨੂੰ ਸੰਭਾਲਦੀਆਂ ਹਨ, ਪਰ ਉਹਨਾਂ ਨੂੰ ਐਸੇ ਕੁਝ ਗੱਲਾਂ ਦੀ ਜਾਣਕਾਰੀ ਨਾ ਹੋਣ ਦੇ ਕਾਰਨ ਉਹ ਆਪਣੇ ਫੈਮਿਲੀ ਦੇ ਵਿੱਚ ਹੀ ਕਾਫੀ ਸਾਰੀਆਂ ਪਰੇਸ਼ਾਨੀਆਂ ਨੂੰ ਇਨਵਾਈਟ ਕਰ ਦਿੰਦੀਆਂ ਹਨ, ਠੀਕ ਹੈ, ਆਮੰਤਰਿਤ ਕਰ ਦਿੰਦੀਆਂ ਹਨ, ਜੋ ਕਿ ਉਹਨਾਂ ਨੂੰ ਨਹੀਂ ਪਤਾ ਹੈ। ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਪਤਾ ਲੱਗੇਗਾ ਤਾਂ ਤੁਸੀਂ ਕਹੋਗੇ, ਓਹੋ, ਇਹ ਮੇਰੇ ਤੋਂ ਕੀ ਗਲਤੀ ਹੋ ਰਹੀ ਸੀ। ਤੇ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਲਾਭਦਾਇਕ ਹੈ, ਕਿਉਂਕਿ ਰਸੋਈ ਵਿੱਚ ਕੁਝ ਐਸੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਅਸੀਂ ਸਮਝ ਸਕਦੇ ਹੋ ਕਿ vastu tips ਜਿਸ ਤਰ੍ਹਾਂ ਹੁੰਦੇ ਹਨ ਰਸੋਈ ਦੇ, ਉਹ ਸਾਨੂੰ ਉਸ ਤਰ੍ਹਾਂ ਹੀ ਕਰਨੇ ਚਾਹੀਦੇ ਹਨ ਜਿਸ ਤਰ੍ਹਾਂ ਕਿ ਵਾਸਤੂ ਦੱਸਿਆ ਜਾਂਦਾ ਹੈ। ਜੇਕਰ ਸਾਡਾ ਰਸੋਈ ਦਾ ਵਾਸਤੂ ਖਰਾਬ ਹੋ ਜਾਵੇ ਤਾਂ ਰਸੋਈ ਵਿੱਚ ਦੇਖੋ ਅੰਨਪੂਰਨਾ ਦਾ ਵਾਸ ਹੁੰਦਾ ਹੈ, ਸਾਡੇ ਘਰ ਵਿੱਚ ਖਾਣਾ ਆਂਦਾ ਹੈ, ਖਾਣਾ ਬਣਦਾ ਹੈ, ਅੰਨਪੂਰਨਾ ਦੇ ਕਾਰਨ ਬਣਦਾ ਹੈ। ਜੇ ਸਾਡੀ ਰਸੋਈ ਦੇ ਵਾਸਤੂ ਹੀ ਸਾਡਾ ਖਰਾਬ ਹੋਏਗਾ ਤਾਂ ਉਸ ਦੇ ਕਾਰਨ ਸਾਡੇ ਘਰ ਵਿੱਚ ਅੰਨ ਧਨ ਦੀ ਕਮੀ ਹੋ ਜਾਏਗੀ। ਇਸ ਕਰਕੇ ਤੁਹਾਨੂੰ ਮੈਂ ਅੱਜ ਦੱਸਾਂਗੀ ਕਿ ਅੱਜ ਦੀ ਵੀਡੀਓ ਵਿੱਚ ਕਿਸ ਕਿਸ ਤਰ੍ਹਾਂ ਤੁਸੀਂ ਰਸੋਈ ਦੀਆਂ ਚੀਜ਼ਾਂ ਦਾ, ਬਰਤਨਾਂ ਦਾ, ਠੀਕ ਹੈ, ਧਿਆਨ ਰੱਖਣਾ ਹੈ। ਉਸ ਦੇ ਨਾਲ ਤੁਸੀਂ ਦੇਖੋਗੇ ਕਿ ਤੁਹਾਡਾ ਕਿੰਨਾ ਘਰ ਦੇ ਵਿੱਚ ਪਰਿਵਰਤਨ ਆ ਜਾਏਗਾ, ਕਿਉਂਕਿ ਜੋ ਰਸੋਈ ਦੇ ਵਿੱਚ ਕੁਝ ਐਸੀਆਂ ਚੀਜ਼ਾਂ ਹਨ ਜਿਸ ਦੇ ਨਾਲ ਤੁਸੀਂ ਆਪਣੀ ਰਸੋਈ ਵਿੱਚ ਰਾਹੂ ਨੂੰ ਬਿਠਾ ਕੇ ਰੱਖਿਆ ਹੈ। ਹਾਂਜੀ, ਕੁਝ ਭਾਂਡਿਆਂ ਵਿੱਚ ਰਾਹੂ ਦਾ ਵਾਸ ਹੁੰਦਾ ਹੈ। ਤੇ ਚਲੋ ਜੀ, ਹੁਣ ਸਸਪੈਂਸ ਨਹੀਂ ਰੱਖਦੇ ਹੋਏ ਤੁਹਾਨੂੰ ਪੂਰਾ ਅੱਜ ਰਸੋਈ ਦੀਆਂ ਚੀਜ਼ਾਂ ਬਾਰੇ ਮੈਂ ਸਮਝਾਉਣ ਵਾਲੀ ਹਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਤੇ ਜੇਕਰ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ, ਜਿਹੜੀ ਸਬਸਕ੍ਰਾਈਬ ਬਟਨ ਦੇ ਨਾਲ ਬੈਲ ਦਾ ਬਟਨ ਹੁੰਦਾ ਹੈ ਉਸ ਨੂੰ ਜ਼ਰੂਰ ਦਬਾਓ ਤਾਂ ਕਿ ਮੇਰੀਆਂ ਹਰ ਵੀਡੀਓ ਤੁਹਾਡੇ ਕੋਲ ਪਹੁੰਚੇ, ਕੋਈ ਵੀ ਵੀਡੀਓ ਮਿਸ ਨਾ ਹੋਵੇ। ਪਰਮਾਤਮਾ ਦਾ ਆਸ਼ੀਰਵਾਦ ਲੈਣ ਦੇ ਲਈ ਕਮੈਂਟ ਵਿੱਚ ਹਾਜ਼ਰੀ ਸਾਰੇ ਦੇ ਕੇ ਜਾਇਆ ਕਰੋ ਜੀ। ਹੁਣ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਅੱਜ ਦੀ ਵੀਡੀਓ ਜੋ ਕਿ ਜਿਹੜੀਆਂ ਮਹਿਲਾਵਾਂ, ਜਿਹੜੀਆਂ ਲੇਡੀਜ਼ ਕਿਚਨ ਚਲਾਉਂਦੀਆਂ ਹਨ, ਘਰ ਦਾ ਖਾਣਾ ਬਣਾਉਂਦੀਆਂ ਹਨ, ਉਹਨਾਂ ਨੂੰ ਸਭ ਤੋਂ ਪਹਿਲੀ ਗੱਲ ਦਾ ਇਹ ਧਿਆਨ ਰੱਖਣਾ ਹੈ ਕਿ ਉਹਨਾਂ ਦੀ ਰਸੋਈ ਦਾ ਜੋ ਤਵਾ ਹੈ, ਕੜਾਈ ਹੈ, ਉਹ ਰਾਹੂ ਹੈ। ਉਸ ਚੀਜ਼ਾਂ ਨੂੰ ਤੁਸੀਂ ਹਮੇਸ਼ਾ ਸੱਜੇ ਪਾਸੇ, ਰਾਈਟ ਸਾਈਡ ਤੇ ਹੀ ਰੱਖਣਾ ਹੈ। ਜੇਕਰ ਤੁਸੀਂ ਉਸ ਨੂੰ ਲੈਫਟ ਸਾਈਡ ਤੇ ਰੱਖ ਰਹੇ ਹੋ ਆਪਣੇ ਤਵੇ ਨੂੰ ਤੇ ਆਪਣੇ ਕੜਾਈਆਂ ਨੂੰ, ਤਾਂ ਅੱਜ ਤੋਂ ਹੀ ਤੁਸੀਂ ਇਸ ਦੀ ਜੋ ਦਿਸ਼ਾ ਹੈ ਉਹ ਚੇਂਜ ਕਰ ਦਿਓ, ਠੀਕ ਹੈ, ਸਾਈਡ ਚੇਂਜ ਕਰ ਦਿਓ। ਦੂਸਰੀ ਜਿਹੜੀ ਗੱਲ ਹੈ ਕਿ ਕਈ ਲੇਡੀਜ਼ ਕੀ ਹੁੰਦਾ ਹੈ, ਜਦੋਂ ਰੋਟੀ ਬਣਾਉਂਦੀਆਂ ਹਨ ਤਾਂ ਤਵਾ ਗਰਮ ਹੁੰਦਾ ਹੈ ਤਾਂ ਉਸੇ ਵੇਲੇ ਉਸ ਨੂੰ ਮਾਂਜ ਦਿੰਦੀਆਂ ਹਨ ਟੈਪ ਦੇ ਨੀਚੇ, ਟੂਟੀ ਦੇ ਨੀਚੇ ਰੱਖ ਕੇ। ਉਸ ਦੇ ਨਾਲ ਜੋ ਗਰਮ ਤਵੇ ਦੇ ਵਿੱਚੋਂ ਜੋ ਆਵਾਜ਼ ਨਿਕਲਦੀ ਹੈ ਨਾ, ਛਨ ਕਰਕੇ, ਹੈ ਨਾ, ਤੇ ਉਹ ਆਵਾਜ਼ ਦੀ ਜਿਹੜੀ ਧਵਨੀ ਦੀ ਜੇ ਆਵਾਜ਼ ਹੈ, ਉਸ ਜਦੋਂ ਸਾਡੇ ਘਰ ਵਿੱਚ ਫੈਲਦੀ ਹੈ, ਉਹ ਨੈਗੇਟਿਵਿਟੀ ਫੈਲਾਉਂਦੀ ਹੈ ਤੇ ਸਾਡੇ ਘਰ ਵਿੱਚ ਪਰੇਸ਼ਾਨੀਆਂ ਪੈਦਾ ਕਰਦੀ ਹੈ। ਤਾਂ ਇਸ ਕਰਕੇ ਕਦੀ ਵੀ ਗਰਮ ਤਵੇ ਨੂੰ ਤੁਸੀਂ ਨਹੀਂ ਧੋਣਾ, ਜਦੋਂ ਉਹ ਠੰਡਾ ਹੋ ਜਾਏ ਤਾਂ ਹੀ ਤੁਸੀਂ ਗਰਮ ਤਵੇ ਨੂੰ ਧੋਣਾ ਹੈ। ਇੱਕ ਹੋਰ ਵਿਸ਼ੇਸ਼ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਜਦੋਂ ਤੁਸੀਂ ਰੋਟੀ ਬਣਾਉਣਾ ਸ਼ੁਰੂ ਕਰਦੇ ਹੋ ਤਾਂ ਹਮੇਸ਼ਾ ਗੈਸ ਨੂੰ ਜਿਹੜਾ ਹੁੰਦਾ ਹੈ ਹੱਥ ਨਾਲ ਇਸ ਤਰ੍ਹਾਂ ਛੂ ਕੇ ਆਪਣੇ ਮੱਥੇ ਤੇ ਲਗਾਉਣਾ ਹੈ, ਅੱਖਾਂ ਬੰਦ ਕਰਕੇ। ਕਹਿਣ ਦਾ ਮਤਲਬ ਆਪਣੇ ਜਿਸ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ ਉਹਨਾਂ ਦਾ ਨਾਮ ਲੈਣਾ ਹੈ। ਫਿਰ ਜਦੋਂ ਤੁਹਾਡੀ ਰੋਟੀ ਬਣ ਜਾਂਦੀ ਹੈ, ਉਸ ਤੋਂ ਬਾਅਦ ਫਿਰ ਤੁਸੀਂ ਆਪਣੇ ਗੈਸ ਚੁੱਲ੍ਹੇ ਨੂੰ ਹੱਥ ਲਗਾ ਕੇ ਪਰਮਾਤਮਾ ਦਾ ਨਾਮ ਲੈ ਕੇ ਸ਼ੁਕਰਾਨਾ ਕਰਨਾ ਹੈ। ਇਸ ਦੇ ਨਾਲ ਤੁਸੀਂ ਦੇਖੋਗੇ ਅੰਨ ਧਨ ਦੀ ਕਦੀ ਵੀ ਤੁਹਾਡੇ ਘਰ ਵਿੱਚ ਕਮੀ ਬਿਲਕੁਲ ਵੀ ਨਹੀਂ ਆਏਗੀ। ਇਸ ਤੋਂ ਇਲਾਵਾ ਇਹ ਜਿਹੜੀਆਂ ਜਿਹੜੀਆਂ ਮੈਂ ਛੋਟੀਆਂ ਛੋਟੀਆਂ ਗੱਲਾਂ ਦੱਸ ਰਹੀ ਹਾਂ, ਅਜਮਾ ਕੇ ਦੇਖਣਾ, ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਆ ਜਾਏਗੀ, ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਜਦੋਂ ਆਪਾਂ ਫੁਲਕੇ ਬਣਾਉਂਦੇ ਹਾਂ, ਹੈ ਨਾ, ਤੇ ਇੱਕਦਮ ਜੋ ਉਹਦਾ ਸੁੱਕਾ ਆਟਾ ਗਿਰ ਜਾਂਦਾ ਹੈ ਪਲੇਟਫਾਰਮ ਤੇ, ਉਸ ਨੂੰ ਇੱਕੋ ਦਮ ਸਾਫ਼ ਨਹੀਂ ਕਰੀਦਾ ਹੁੰਦਾ, ਠੀਕ ਹੈ। ਇਹ ਵਾਸਤੂ ਦੇ ਅਨੁਸਾਰ ਹੁੰਦਾ ਹੈ। ਉਸ ਨੂੰ 5, 7 ਜਾਂ 10 ਮਿੰਟ ਐਵੇਂ ਹੀ ਰਹਿਣ ਦਿਓ, ਉਸ ਤੋਂ ਬਾਅਦ ਉਸ ਨੂੰ ਸਾਫ਼ ਕਰੋ, ਠੀਕ ਹੈ। ਕੀ ਕੀ ਇਹਦੇ ਵਿੱਚ ਲੌਜਿਕ ਹੈ, ਜੇ ਮੈਂ ਉਹ ਸਮਝਾਉਣਾ ਸ਼ੁਰੂ ਕਰਾਂਗੀ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਅੱਜ ਮੈਂ ਦੱਸਣੀਆਂ ਹੈ ਕਿ ਕੀ ਕਰੋ ਜਾਂ ਕੀ ਨਾ ਕਰੋ, ਠੀਕ ਹੈ। ਤੇ ਹੁਣ ਅਗਲੀ ਚੀਜ਼, ਜਿਹੜਾ ਤੁਹਾਡਾ ਤਵਾ ਹੁੰਦਾ ਹੈ, ਕਦੀ ਵੀ ਉਸ ਨੂੰ ਅਸੀਂ ਲਟਕਾ ਕੇ ਨਹੀਂ ਰੱਖਣਾ ਹੈ। ਕਹਿਣ ਦਾ ਮਤਲਬ ਲਟਕਾਉਣ ਦਾ ਕਿ ਹੈਂਡਲ ਇਸ ਤਰ੍ਹਾਂ ਖੜਾ ਕਰਕੇ ਉਸ ਨੂੰ ਕਦੀ ਵੀ ਨਹੀਂ ਰੱਖਣਾ ਚਾਹੀਦਾ ਹੈ। ਆਪਣੇ ਰਸੋਈ ਦੇ ਤਵੇ ਨੂੰ ਹਮੇਸ਼ਾ ਸਾਨੂੰ ਲਿਟਾ ਕੇ ਰੱਖਣਾ ਚਾਹੀਦਾ ਹੈ, ਪੁੱਠਾ ਵੀ ਨਹੀਂ ਰੱਖਣਾ ਹੈ, ਠੀਕ ਹੈ। ਰਸੋਈ ਦੇ ਤਵੇ ਨੂੰ ਲਿਟਾ ਕੇ ਰੱਖਣਾ ਹੈ, ਸਿੱਧਾ ਕਰਕੇ। ਪਲੱਸ ਜੋ ਚਕਲਾ ਵੇਲਣਾ ਹੁੰਦਾ ਹੈ, ਜਿਹੜਾ ਚਕਲਾ ਹੁੰਦਾ ਹੈ ਨਾ, ਜਿਹਦੇ ਉੱਤੇ ਅਸੀਂ ਰੋਟੀ ਵੇਲਦੇ ਹਾਂ, ਤੇ ਉਸ ਦੇ ਨੀਚੇ ਜੋ ਸਟੈਂਡ ਹੁੰਦਾ ਹੈ ਕਿ ਜਿਸ ਦੇ ਨਾਲ ਉਹ ਖੜਾ ਰਹਿੰਦਾ ਹੈ ਵੇਲਣਾ, ਕਿਸੇ ਦੇ ਨੀਚੇ ਉਹ ਤਿੰਨ ਜਿਹੜੇ ਉਹਦੇ ਨੀਚੇ ਸਟੈਂਡ ਲੱਗੇ ਹੁੰਦੇ, ਕਿਸੇ ਦੇ ਵਿੱਚ ਦੋ ਹੁੰਦੇ ਹਨ, ਕਿਸੇ ਦੇ ਵਿੱਚ ਤਿੰਨ ਲੱਗੇ ਹੁੰਦੇ ਹਨ ਨੀਚੇ, ਕਿਸੇ ਦੇ ਵਿੱਚ ਪੰਜ ਵੀ ਲੱਗੇ ਹੁੰਦੇ ਹਨ।
ਤੇ ਤੁਸੀਂ ਜਿਹੜੇ ਚਕਲੇ ਦੇ ਨੀਚੇ ਤਿੰਨ ਦਾ ਸਟੈਂਡ ਵਾਲਾ ਚਕਲਾ ਕਦੀ ਵੀ ਨਹੀਂ ਖਰੀਦਣਾ ਹੈ। ਵਾਸਤੂ ਦੇ ਅਨੁਸਾਰ ਇਹ ਬਹੁਤ ਹੀ ਜ਼ਿਆਦਾ ਅਸ਼ੁਭ ਹੁੰਦਾ ਹੈ। ਤਿੰਨ ਵਾਲੇ ਸਟੈਂਡ ਦੇ ਚਕਲੇ ਦੇ ਉੱਪਰ ਤੁਸੀਂ ਜਿਸ ਨੂੰ ਵੀ ਰੋਟੀ ਬਣਾ ਕੇ ਦੋਗੇ, ਉਸ ਨੂੰ ਦੋਸ਼ ਲੱਗ ਜਾਂਦਾ ਹੈ, ਉਸ ਦੀ ਹੈਲਥ ਦੇ ਵਿੱਚ ਵੀ ਪ੍ਰੋਬਲਮਸ ਆਉਂਦੀ ਹੈ। ਤਾਂ ਕਦੀ ਵੀ ਤੁਸੀਂ ਤਿੰਨ ਸਟੈਂਡ ਵਾਲਾ ਚਕਲਾ ਨਹੀਂ ਲੈਣਾ ਹੈ। ਇਸ ਤੋਂ ਇਲਾਵਾ ਇੱਕ ਸਭ ਤੋਂ ਵਧੀਆ ਗੱਲ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਆਪਣੀ ਰਸੋਈ ਵਿੱਚ ਪੀਲਾ ਬਲਬ ਇੱਕ ਜ਼ਰੂਰ ਲਗਾਓ, ਤਾਂ ਤੁਸੀਂ ਦੇਖੋਗੇ ਕਿ ਤੁਹਾਡੇ ਘਰ ਵਿੱਚ ਤਾਂ ਬਹੁਤ ਹੀ ਜ਼ਿਆਦਾ ਬਰਕਤ ਆਏਗੀ, ਪੈਸੇ ਆਣਗੇ, ਸੁੱਖ ਸ਼ਾਂਤੀ ਆਏਗੀ। ਹੁਣ ਸਭ ਤੋਂ ਮੇਨ ਗੱਲ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਜੋ ਮੈਂ ਆਪਣੀ ਵੀਡੀਓ ਦੀ ਸਕਰੀਨ ਤੇ ਤੁਹਾਨੂੰ ਦਿਖਾ ਰਹੀ ਹਾਂ, ਐਲੂਮੀਨੀਅਮ ਦੇ ਜਿਹੜੇ ਭਾਂਡੇ ਹੁੰਦੇ ਹਨ, ਕਈ ਲੋਕ ਇਸ ਨੂੰ ਜਰਮਨ ਦੇ ਭਾਂਡੇ ਵੀ ਬੋਲਦੇ ਹਨ, ਠੀਕ ਹੈ। ਤੇ ਇਹ ਜਿਹੜੇ ਭਾਂਡੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ, ਇਹ ਭਾਂਡੇ ਰਾਹੂ ਹਨ। ਇਹਨਾਂ ਦੇ ਵਿੱਚ ਰਾਹੂ ਵਾਸ ਕਰਦਾ ਹੈ। ਦੇਖੋ, ਰਾਹੂ ਨੂੰ ਕੰਟਰੋਲ ਕੌਣ ਕਰਦਾ ਹੈ? ਮੰਗਲ ਕਰਦਾ ਹੈ। ਤੇ ਮੰਗਲ ਕੀ ਹੈ? ਸਾਡਾ ਖਾਣਾ, ਜੋ ਅਸੀਂ ਖਾਂਦੇ ਹਾਂ ਖਾਣਾ। ਤੇ ਮੰਗਲ ਅਸੀਂ ਖਾ ਰਹੇ, ਜਿਹੜਾ ਖਾਣਾ ਅਸੀਂ ਖਾ ਰਹੇ ਹਾਂ, ਪਰ ਅਸੀਂ ਆਪਣਾ ਖਾਣਾ ਗਲਤ ਭਾਂਡਿਆਂ ਵਿੱਚ ਖਾ ਰਹੇ ਹਾਂ, ਜੋ ਕਿ ਰਾਹੂ ਹੈ, ਤੇ ਉਸ ਦੇ ਨਾਲ ਸਾਡਾ ਰਾਹੂ ਖਰਾਬ ਹੋ ਜਾਂਦਾ ਹੈ ਤੇ ਮੰਗਲ ਨੂੰ ਉਹ ਕਮਜ਼ੋਰ ਕਰ ਦਿੰਦਾ ਹੈ, ਜਦ ਕਿ ਮੰਗਲ ਰਾਹੂ ਨੂੰ ਕੰਟਰੋਲ ਕਰਦਾ ਹੈ। ਜਿਸ ਤਰ੍ਹਾਂ ਇੱਕ ਹਾਥੀ ਹੈ, ਸਮਝ ਲਓ, ਹਾਥੀ ਕੀ ਹੈ? ਰਾਹੂ ਹੈ। ਤੇ ਹਾਥੀ ਦੇ ਉੱਪਰ ਜਿਹੜਾ ਬੈਠਾ ਹੁੰਦਾ ਹੈ, ਜਿਸ ਨੂੰ ਮਹਾਵਤ ਕਹਿੰਦੇ ਹਨ, ਜੋ ਹਾਥੀ ਨੂੰ ਕੰਟਰੋਲ ਕਰਦਾ ਹੈ, ਉਹ ਮੰਗਲ ਹੈ, ਠੀਕ ਹੈ। ਇਹ ਸੋਚ ਕੇ ਦੇਖੋ ਕਿ ਜੇਕਰ ਹਾਥੀ ਦੇ ਉੱਪਰ ਮਹਾਵਤ ਹੈ ਹੀ ਨਹੀਂ, ਉਹਨੂੰ ਕੰਟਰੋਲ ਕਰਨ ਵਾਲਾ ਨਹੀਂ ਹੈ, ਤਾਂ ਉਹ ਰਾਹੂ ਆਪਣੀ ਮਨਮਰਜ਼ੀ ਕਰੇਗਾ। ਤੇ ਇਸੇ ਤਰ੍ਹਾਂ ਹੀ ਜੇਕਰ ਤੁਸੀਂ ਇਹ ਆਪਣੇ ਕੁੱਕਰ, ਇਹ ਭਾਂਡੇ, ਐਲੂਮੀਨੀਅਮ ਦੇ ਭਾਂਡੇ, ਜੇਕਰ ਤੁਸੀਂ ਇਹਨਾਂ ਦੇ ਵਿੱਚ ਰੋਟੀ ਖਾਓਗੇ, ਇਹਨਾਂ ਦੇ ਵਿੱਚ ਸਬਜ਼ੀ ਬਣਾਓਗੇ, ਤਾਂ ਤੁਹਾਡੇ ਘਰ ਵਿੱਚ ਬੈਠੇ ਬਿਠਾਏ ਪਰੇਸ਼ਾਨੀਆਂ ਆਣਗੀਆਂ। ਰਾਹੂ ਆਪਣੀ ਮਰਜ਼ੀ ਕਰੇਗਾ, ਕਿਉਂਕਿ ਉਹ ਮੰਗਲ ਨੂੰ ਕਮਜ਼ੋਰ, ਅਸੀਂ ਆਪਣੇ ਮੰਗਲ ਨੂੰ ਖੁਦ ਹੀ ਕਮਜ਼ੋਰ ਕਰ ਰਹੇ ਹਾਂ, ਹੈ ਨਾ? ਤੇ ਕੀ ਹੋਏਗਾ? ਮੰਗਲ ਕਮਜ਼ੋਰ ਹੋਣ ਨਾਲ ਕੀ ਹੁੰਦਾ ਹੈ? ਸਾਨੂੰ ਖੂਨ ਦੀਆਂ ਕੋਈ ਵੀ ਬਿਮਾਰੀ, ਕੋਈ ਵੀ ਪਰੇਸ਼ਾਨੀ ਆ ਜਾਂਦੀ ਹੈ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਤੁਸੀਂ ਦੇਖਿਆ ਹੀ ਹੋਇਆ ਹੈ, ਕਿਸੇ ਨੂੰ ਕਿਸੇ ਵੀ ਤਰ੍ਹਾਂ ਦੇ ਕੈਂਸਰ ਹੋ ਰਹੇ ਹਨ। ਤੇ ਇਹ ਰਾਹੂ, ਜਿਸ ਭਾਂਡੇ ਵਿੱਚ ਅਸੀਂ ਖਾਣਾ ਖਾ ਰਹੇ ਹਾਂ, ਇਹ ਰਾਹੂ ਹੀ ਕਰ ਰਿਹਾ ਹੈ। ਰਾਹੂ ਤੁਹਾਨੂੰ ਕਨਫਿਊਜ਼ ਕਰਕੇ ਰੱਖਦਾ ਹੈ, ਰਾਹੂ ਤੁਹਾਨੂੰ ਭ੍ਰਮਿਤ ਕਰਕੇ ਰੱਖਦਾ ਹੈ, ਰਾਹੂ ਤੁਹਾਡੇ ਸਾਰੀਆਂ ਘਰ ਦੀਆਂ ਚੀਜ਼ਾਂ ਨੂੰ ਖਰਾਬ ਕਰਦਾ ਹੈ। ਇਸ ਕਰਕੇ ਤੁਸੀਂ ਆਪਣੇ ਘਰ ਵਿੱਚੋਂ ਇਹ ਅੱਜ ਹੀ, ਮੈਂ ਤਾਂ ਕਹਿੰਦੀ ਹਾਂ, ਇਹ ਕੁੱਕਰ, ਇਸ ਤਰ੍ਹਾਂ ਦੇ ਐਲੂਮੀਨੀਅਮ ਦੇ ਜੇਕਰ ਭਾਂਡੇ ਹਨ, ਜਾਂ ਤਾਂ ਤੁਸੀਂ ਇਹਨਾਂ ਨੂੰ ਵੇਚ ਕੇ ਆ ਜਾਓ ਦੁਕਾਨ ਵਿੱਚ, ਤੇ ਦੂਸਰੇ ਜਿਹੜੇ ਦੇਖੋ, ਤਾਂਬਾ ਹੋ ਗਿਆ, ਕਾਂਸਾ ਹੋ ਗਿਆ, ਪਿੱਤਲ ਹੋ ਗਿਆ, ਠੀਕ ਹੈ, ਇਸ ਤਰ੍ਹਾਂ ਦੇ ਭਾਂਡੇ ਜਾਂ ਮਿੱਟੀ ਦੇ ਭਾਂਡੇ ਯੂਜ਼ ਕਰੋ। ਦੇਖੋ, ਪੁਰਾਣੇ ਜ਼ਮਾਨੇ ਵਿੱਚ ਇਹੀ ਪਿੱਤਲ ਦੇ ਵਿੱਚ ਜਾਂ ਕਾਂਸੇ ਜਾਂ ਤਾਂਬੇ ਵਿੱਚ ਹੀ ਰੋਟੀ ਬਣਾਈ ਜਾਂਦੀ ਸੀ ਤੇ ਉਹ ਲੋਕ ਕਿੰਨੇ ਸੁਖੀ ਸੀ ਪੁਰਾਣੇ ਜ਼ਮਾਨੇ ਵਿੱਚ।
ਅੱਜ ਕੱਲ੍ਹ ਤਾਂ ਸਾਡੇ ਲੋਕਾਂ ਦੇ ਵਿੱਚ ਨਾ ਤਾਂ ਅਸੀਂ ਸਹੀ ਭਾਂਡਿਆਂ ਵਿੱਚ ਰੋਟੀ ਬਣਾਉਂਦੇ ਹਾਂ, ਅਸੀਂ ਰਾਹੂ ਨੂੰ ਇਨਵਾਈਟ ਕੀਤਾ ਹੋਇਆ ਹੈ ਆਪਣੀ ਰਸੋਈ ਵਿੱਚ, ਤੇ ਇਸੀ ਕਰਕੇ ਹੀ ਨਾ ਹੀ ਸਾਡੇ ਘਰ ਵਿੱਚ ਬਰਕਤ ਆਂਦੀ ਹੈ, ਘਰ ਵਿੱਚ ਬੈਠੇ ਬਿਠਾਏ ਪਰੇਸ਼ਾਨੀਆਂ ਆਉਂਦੀਆਂ ਹਨ, ਪੈਸਾ ਨਹੀਂ ਆਂਦਾ ਹੈ, ਬਰਕਤ ਨਹੀਂ ਆਂਦੀ ਹੈ, ਸਾਰੇ ਕੰਮਾਂ ਵਿੱਚ ਪਰੇਸ਼ਾਨੀ ਆਂਦੀ ਹੈ। ਤਾਂ ਅੱਜ ਹੀ ਜੋ ਮੈਂ ਤੁਹਾਨੂੰ ਕਿਚਨ ਦੇ ਟਿਪਸ ਦੱਸੇ ਹਨ, ਇਸ ਨੂੰ ਠੀਕ ਕਰੋ ਤੇ ਅੱਜ ਹੀ ਇਹ ਭਾਂਡੇ ਜੇਕਰ ਤੁਹਾਡੇ ਘਰ ਵਿੱਚ ਹੈ ਤਾਂ ਰਾਹੂ ਨੂੰ ਆਪਣੇ ਘਰ ਵਿੱਚੋਂ ਬਾਹਰ ਕੱਢੋ ਜੀ। ਤੇ ਅੱਜ ਦੀ ਵੀਡੀਓ ਦੀ ਜਾਣਕਾਰੀ ਜੇਕਰ ਤੁਹਾਨੂੰ ਪਸੰਦ ਆਈ ਹੋਏਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।